ਹੁਣ ਪਤਾ ਲੱਗੂ ਵੀ ਤੂੜੀ ਚੋਂ ਪਰਚੀ ਨਿਕਲਦੀ ਹੈ ਕਿ ਜਿਹਨਾਂ ਨੇ ਕੈਸ਼ ਦੇ ਲਏ ਆ।
ਬਾਬੇ ਤੂੰ ਸਾਈਡ ਤੇ ਆ ਜਾ, ਇੱਧਰ ਬਹਿ ਜਾ।
ਪਹਿਲੇ ਪਿੱਛੇ ਜਾ, ਪਿੱਛੇ। ਲੈ ਵੀ ਪਹਿਲੀ ਪਰਚੀ ਚੱਕਣ ਲੱਗੇ ਆ ਜੀ।
ਪਹਿਲੀ ਪਰਚੀ।
ਪਹਿਲੀ ਪਰਚੀ ਥਾਰ ਦੀ।
ਇੱਕ ਚੱਕ ਦੇ ਪੁੱਤ।
ਲੈ ਪਰਚੀ ਖੋਲਦੀ ਪਹਿਲੇ ਤੂੰ ਬੈਠਾ ਰਹੀ, ਤੂੰ ਕੁੜੀ ਨੂੰ ਉਤਾਰ ਦੇ। ਲਓ ਬਈ, ਲੈ ਬੜਾ ਉੱਚੇ ਤੇ ਹੀ ਖੜ ਜਾ, ਉੱਚੇ ਤੇ ਹੀ ਖੜ ਜਾ, ਬੜਾ ਉੱਚੇ ਤੇ ਹੀ। ਬੜਾ ਥੱਲੇ ਹੋ ਜਾ, ਥੱਲੇ ਹੋ ਜਾ, ਉੱਚੇ ਦਾ ਬਾਹਲੇ ਉੱਚੇ ਹੱਥ ਜਾ ਵੜੇ। ਹਾਂਜੀ, ਪਹਿਲੀ ਪਰਚੀ ਥਾਰ ਦੀ, ਵੇਖਦੇ ਕਿਹਦੀ ਕਿਸਮਤ ਜਾਂਦੀ ਹੈ ਥਾਰ 4x2। ਹਾਂਜੀ, R 7247 ਰਾਜਕੁਮਾਰ ਰਤੀਆ। ਹਰਿਆਣੇ ਵਾਲੇ ਮਾਰ ਕੇ ਬਾਜੀ। ਫੋਨ ਲਾ ਕੇ ਰਤੀਆ ਨੂੰ ਆਪਾਂ। ਫੋਨ ਲਾ ਜਲਦੀ।
ਹੁਣ ਰਤੀਏ ਤੋਂ ਪਰਚੀ ਲੈਣ ਲੱਗੇ।
ਲੈ ਵੀ ਮਿੱਤਰੋ, ਕਹਿੰਦੇ ਥਾਰ ਰਤੀਏ ਨਿਕਲ ਗਈ। ਰਤੀਏ, ਰਤੀਆ ਸ਼ਹਿਰ ਹਰਿਆਣੇ ਦਾ ਸ਼ਹਿਰ ਆ, ਪੰਜਾਬੀ ਏਰੀਆ, ਤੇ ਉੱਥੋਂ ਦੇ ਰਾਜਕੁਮਾਰ ਨਾਮ ਦੇ ਇਨਸਾਨ ਨੂੰ ਥਾਰ ਗੱਡੀ ਨਿਕਲੀ ਆ।
ਲੈ ਵੀ ਕੂਪਨ ਦਿਖਾ ਦੇ ਤੇ ਰਤੀਆ ਹਰਿਆਣੇ ਚ ਆ, ਮੇਰੇ ਨਾਨਕਿਆਂ ਢਵਾਣੇ ਨਾਲ ਹੀ ਉਹਦੇ ਉੱਥੇ ਗਈ ਲੱਗਦਾ।
ਨਾਨਕੇ ਪਿੰਡਾਂ ਕੋਲੇ ਬਾਗੀ ਮੋਹ ਕਰਦੇ ਸੋਕੇ ਨਾਨਕਿਆਂ ਦਾ।
ਹਰਿਆਣੇ ਵਾਲੇ ਵੀ ਤਗੜੇ ਆ, ਪੰਜਾਬ ਦੇ ਲੋਕ ਘੱਟ ਰਹਿੰਦੇ ਆ।
ਅੱਛਾ ਯਾਰ, ਪੰਜਾਬ ਵਾਲੇ ਦਿਲ ਖੋਲ ਕੇ ਭਰਤੀ ਪੰਜਾਬ ਦੇ ਟਾਈਮ ਦੀ ਬੇਇੱਜ਼ਤੀ ਕਰਨਾ, ਗੱਲ ਗਲਤ ਹੈ।
ਇੱਕ ਮਿੰਟ, ਨੰਬਰ ਲੱਗ ਨਹੀਂ ਰਿਹਾ। ਤੁਹਾਡਾ ਨੰਬਰ ਚੈੱਕ ਕਰਾਈ ਦੂਰੀ ਤੋਂ।
WhatsApp ਲਾ ਲਓ। ਨਹੀਂ
ਨਹੀਂ ਲੱਗ ਰਿਹਾ ਨੰਬਰ।
ਉਰਮਿਲਾ ਸ਼ਰਮਾ, thank you.
ਲੈ ਵੀ ਆਪਾਂ ਦੂਰੀਆਂ ਲਾਉਣੇ ਆ, ਪਹਿਲਾਂ ਲੱਗਿਆ ਨਹੀਂ ਨੰਬਰ। ਨੰਬਰ ਬੋਲ ਦਿੰਦੇ ਆਪਾਂ, ਬੋਲਦੇ ਆ, ਮੇਰੀ ਕੋਈ ਚੱਕਰ।
ਇੱਕ ਮਿੰਟ ਲਾ ਲਾ।
98130 99316। ਆਪਾਂ WhatsApp ਤੇ ਲਾ ਕੇ ਦੇਖਦੇ ਆ, ਲੱਗ ਨਹੀਂ ਰਿਹਾ। WhatsApp ਤੇ ਲਾ ਕੇ ਦੇਖਦੇ ਆ। ਕਈ ਵਾਰ WhatsApp ਤੇ ਨਾ ਨੈਟਵਰਕ ਦੀ ਪ੍ਰੋਬਲਮ ਹੁੰਦੀ ਹੈ। ਮੇਰਾ Airtel ਦੇ ਨੰਬਰ, ਇੱਕ ਮਿੰਟ। ਇਹ ਪਾਉਣਾ।
ਪ੍ਰਗਟ ਬਰਾੜ ਵੀ ਪਰਚੀ ਚੱਕੀ, ਪਰਚੀ ਦਿਖਾਉਣ ਨੂੰ ਬਹੁਤ ਜ਼ਿਆਦਾ।
ਲਾ ਗਿਆ ਬਾਈ WhatsApp ਕਾਲ।
ਮਾਰ ਕੇ ਦਿਖਾਈ ਪ੍ਰਗਟਾ ਬਾਈ ਓਏ।
ਹੈਲੋ।
ਲੈ ਮਤਲਬ ਚੈੱਕ ਕਰ ਲਓ।
ਫੋਨ 'ਚ ਬੋਲ।
ਹਾਂਜੀ, ਤੁਸੀਂ ਕਿਤੇ ਕੂਪਨ ਪਾਇਆ ਸੀਗਾ ਲੱਕੀ ਡਰਾਅ ਦੇ ਵਿੱਚ?
ਕਿੱਥੋਂ ਬੋਲ ਰਿਹਾ?
ਲੈ ਮੈਂ ਉਧਰ ਫੋਨ
ਹੈਲੋ। ਹਾਂਜੀ, ਕਿਹੜੀ ਜਗ੍ਹਾ ਤੋਂ ਬੋਲਦੇ ਹੋ?
ਰੋਕੀ ਮਾੜੇ ਜਿਹਾ, ਦੂਰ ਰੱਖ ਮਾੜਾ ਜਿਹਾ।
ਰਤੀਆ ਤੋਂ ਜੀ।
ਇਹ ਦੇਖ ਲਓ ਬਾਈ, ਮੇਨ ਡਰਾਅ ਦੀ ਥਾਰ।
ਰਤੀਆ ਹਰਿਆਣੇ ਵਾਲਾ?
ਹਾਂਜੀ, ਹਾਂਜੀ, ਰਾਜਕੁਮਾਰ ਰਤੀਆ।
ਰਾਜਕੁਮਾਰ ਰਤੀਆ।
ਤੁਸੀਂ ਕੋਈ ਕੂਪਨ ਪਾਇਆ ਸੀ ਲੱਕੀ ਡਰਾਅ ਦੇ ਵਿੱਚ?
ਹਾਂਜੀ, ਕੱਲ੍ਹ ਪਾਇਆ ਜੀ, ਸ਼ਾਮ ਨੂੰ ਪਾਇਆ ਸੀ ਮੈਂ।
ਕਿੱਥੇ ਪਾਇਆ ਸੀਗਾ ਜੀ?
ਆਪਣੇ ਪੰਜਾਬ 'ਚ।
ਪੰਜਾਬ 'ਚ ਕਿਹੜੀ ਜਗ੍ਹਾ ਜੀ?
ਜਗ੍ਹਾ ਦਾ ਪਤਾ ਨਹੀਂ, 7287 ਨੰਬਰ ਆ ਜੀ ਆਪਣਾ।
7287। ਕਿੰਨੇ ਕੂਪਨ ਪਾਏ ਸੀ?
ਇੱਕੋ ਪਾਇਆ ਜੀ, 300 ਵਾਲਾ ਜੀ।
ਆਹ ਕਿਸਮਤ ਆ ਪਹਿਲਾਂ, ਇੱਕ ਕੂਪਨ ਹੀ ਪਾਇਆ ਸੀ ਬਾਈ ਨੇ। ਬਾਈ, ਕੀ ਕੰਮ ਕਰਦਾ ਤੂੰ?
ਮੈਂ ਬਿਜਲੀ ਦਾ ਕੰਮ ਕਰਦਾ ਜੀ ਵੀਰੇ।
ਕੀ ਕੰਮ ਵੀਰੇ, ਬਿਜਲੀ ਦਾ?
ਹਾਂਜੀ।
ਠੀਕ ਹੈ, ਕੋਈ ਦੁਕਾਨ ਹੈ ਛੋਟੀ ਮੋਟੀ ਕਿ ਓਦਾਂ ਬਿਜਲੀ ਦੇ ਮਹਿਕਮੇ ਵਾਲੇ ਹੋ?
ਆਪਾਂ ਲਾਈਨਾਂ ਦਾ ਕੰਮ ਕਰਦਾ ਪ੍ਰਾਈਵੇਟ ਜੀ।
ਲਾਈਨਮੈਨ।
ਲਾਈਨਮੈਨ ਦੇ ਨਾਲ ਕੰਮ ਕਰਦਾ ਨਾ ਪ੍ਰਾਈਵੇਟ।
ਲਾਈਨਮੈਨ ਲੱਗਿਆ।
ਉਹ ਲਾਈਨਮੈਨ ਦੇ ਨਾਲ ਕੰਮ ਕਰਦਾ।
ਹੁਣ ਤੁਹਾਨੂੰ ਬਾਈ, ਤੁਸੀਂ ਐਂ ਕਰੋ, ਪਾਣੀ ਪੂਣੀ ਪੀਓ, ਤੁਹਾਨੂੰ ਇੱਕ ਗੱਲ ਦੱਸਣ ਲੱਗੇ ਆ।
ਹਾਂਜੀ।
ਤੁਹਾਨੂੰ ਨਿੱਕੀ ਜਿਹੀ ਚੀਜ਼ ਨਿਕਲੀ ਹੈ ਗਊਸ਼ਾਲਾ ਕਲੱਬ ਪਿੰਡ ਕੋਟਲੀ ਅਬਲੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪੰਜਾਬ ਚੋਂ।
ਜੇ ਖੜਿਆਂ ਦਾ ਬਹਿ ਜਾਓ
ਹਾਂਜੀ, ਹਾਂਜੀ।
ਹੁਣ ਕੀ ਦਈਏ ਤੁਹਾਨੂੰ, ਕੀ ਨਿਕਲਿਆ ਹੋਊਗਾ, ਸੋਚੋ।
ਕੋਲੇ ਹੈਗਾ ਕੋਈ?
ਮੈਂ ਦੇਖੋ, ਪਹਿਲਾਂ ਨਾਲ ਤਾਂ ਵੱਡਾ ਹੀ ਸੀ ਜੀ।
ਘਬਰਾ ਗਿਆ ਬੰਦਾ, ਘਬਰਾ ਗਿਆ ਮਿੱਤਰੋ।
ਅਰੇ ਨਾਲ ਤਾਂ ਵੱਡਾ ਸੀ। ਲਾਈਵ ਦੇਖੀ ਜਾਂਦੇ ਹੋ?
ਹਾਂਜੀ, ਹਾਂਜੀ, ਦੇਖੀ ਜਾਂਦਾ ਲਾਈਵ ਤਾਂ।
ਆਏ ਹਾਂ, ਲਾਈਵ ਦੇਖੀ ਜਾਂਦਾ। ਕਿਹੜੇ ਚੈਨਲ ਤੇ ਲਾਈਵ?
ਚੈਨਲ ਦਾ ਪਤਾ ਨਹੀਂ ਕਿਹੜਾ ਜੀ, ਚੈਨਲ ਦਾ ਪਤਾ ਨਹੀਂ ਬੇਟਾ।
ਬਾਈ, ਕਹਿ ਤੈਨੂੰ ਪਤਾ ਲੱਗ ਗਿਆ ਤੈਨੂੰ?
ਹੁਣ ਬਾਈ ਮੇਰੀ ਗੱਲ ਸੁਣ, ਤੈਨੂੰ ਥਾਰ ਗੱਡੀ ਨਿਕਲੀ, ਮੈਂ ਤਾਂ ਤੈਨੂੰ ਪਹਿਲਾਂ ਪਤਾ ਲੱਗ ਗਿਆ, ਦੱਸ ਦਈਏ ਭਰਾਵਾਂ ਨੂੰ। ਤੇ ਬਹੁਤ ਬਹੁਤ ਮੁਬਾਰਕਾਂ ਪੰਜਾਬ ਵੱਲੋਂ, ਹਰਿਆਣੇ ਵਾਲੇ ਤੁਹਾਨੂੰ ਥਾਰ ਹਰਿਆਣੇ ਚ ਉੜ ਗਈ, ਗਊਸ਼ਾਲਾ ਕਲੱਬ ਪਿੰਡ ਕੋਟਲੀ ਵਾਲੀ।
ਠੀਕ ਹੈ ਜੀ, ਪਹਿਲਾਂ ਮੈਨੂੰ ਰਾਮਪੁਰ ਫੂਲ ਤੋਂ ਮੋਟਰਸਾਈਕਲ ਨਿਕਲਿਆ ਸੀ ਸਪਲੈਂਡਰ ਜੀ।
ਕਿੱਥੋਂ ਨਿਕਲਿਆ ਸੀ ਮੋਟਰਸਾਈਕਲ ਜੀ?
ਰਾਮਪੁਰਾ ਫੂਲ ਤੋਂ ਜੀ।
ਪਹਿਲਾਂ ਬਾਈ ਜੀ ਰਾਮਪੁਰਾ ਫੂਲ ਤੋਂ ਇੱਕ ਮੋਟਰਸਾਈਕਲ ਨਿਕਲਿਆ। ਕਿਹੜਾ ਉਹ?
ਸਪਲੈਂਡਰ ਜੀ।
ਸਪਲੈਂਡਰ, ਦਾ ਰਾਮਪੁਰ ਫੂਲ ਤੋਂ?
ਹਾਂਜੀ।
ਠੀਕ ਹੈ। ਲੈ ਬਾਈ ਮੇਰੀ ਗੱਲ ਸੁਣ ਲੈ ਧਿਆਨ ਨਾਲ, ਕੋਈ ਤੈਨੂੰ ਫੋਨ ਲਾਵੇ ਵੀ ਅਸੀਂ ਥਾਰ ਛੱਡਣ ਆਉਣੇ ਆ, 10,000।